ਇੱਕ ਪੰਜਾਬ ਡਿਵੈਲਪਮੈਂਟ ਕਮਿਸ਼ਨ ਬਣਾਇਆ ਆਮ ਆਦਮੀ ਪਾਰਟੀ ਨੇ, ਜਿਹਦੇ ਵਿੱਚ ਕੁਝ ਮੈਂਬਰ ਨੇ ਦਿੱਲੀ ਮਾਰਕਾ ਦੇ। ਉਹਨਾਂ ਦੇ ਵਿੱਚ ਇੱਕ ਮੈਂਬਰ ਹੈਗਾ ਸ਼ੌਕਤ ਰੋਏ। ਉਹਨੇ 4/4/25 ਨੂੰ ਇੱਕ ਚਿੱਠੀ ਲਿਖੀ ਚੀਫ ਸੈਕਟਰੀ ਕੈਪ ਸਿਨਹਾ ਨੂੰ, KAP Sinha ਨੂੰ। ਉਹਦੇ ਵਿੱਚ ਉਹਨਾਂ ਨੇ ਵਿਸਤਾਰ ਦਿੱਤੀ ਕਿ ਜੀ ਸਾਡੀ ਟੀਮ ਇਹਨਾਂ ਤਿੰਨ ਜ਼ਿਲ੍ਹਿਆਂ 'ਚ ਗਈ, ਉੱਥੇ ਜਾ ਕੇ ਉਹਨਾਂ ਨੇ ਸਰਵੇ ਕੀਤਾ ਔਰ ਉਹ ਐਪਲੀਕੈਂਟ ਬਣ ਗਏ ਤੇ ਉਹਨਾਂ ਨੇ ਇਹ ਪਾਇਆ ਕਿ ਇੱਕ ਤਾਂ ਦਫ਼ਤਰਾਂ ਦੇ ਵਿੱਚ ਕੁਰਸੀ ਮੇਜ਼ ਨਹੀਂ, ਇਨਫਰਾਸਟ੍ਰਕਚਰ ਨਹੀਂ, ਮੁਲਾਜ਼ਮਾਂ ਦੀ ਘਾਟ ਹੈ। ਅਗਲੀ ਤੀਜੀ ਗੱਲ ਕਹਿੰਦੇ ਆ ਵੀ ਏਜੰਟ ਬਹੁਤ ਨੇ ਜਿਹੜੇ ਪੈਸੇ ਲੈ ਕੇ ਕੰਮ ਕਰਾਉਂਦੇ ਨੇ, ਤੇ ਕਈ ਵਾਰੀ ਤਾਂ ਐਂ ਵੀ ਹੋ ਜਾਂਦਾ ਕਿ ਬੰਦੇ ਟੈਸਟ ਪਾਸ ਕਰਦੇ ਹੀ ਨਹੀਂ ਜਾਂ ਟੈਸਟ ਦੇ ਵਿੱਚ ਆਉਂਦੇ ਹੀ ਨਹੀਂ, ਫਿਰ ਵੀ ਡਰਾਈਵਿੰਗ ਲਾਇਸੈਂਸ ਦੋ ਪਹੀਆ ਵਾਹਨ ਅਤੇ ਕਾਰਾਂ ਦਾ, ਟਰੈਕਟਰਾਂ ਦਾ ਜਾਂ ਟਰੱਕਾਂ ਦਾ ਉਹ ਬਣ ਜਾਂਦਾ। ਤੇ ਉਹ ਕਹਿੰਦੇ ਜੀ ਇਹ ਸਾਰੀਆਂ ਕਮੀਆਂ ਨੂੰ ਦੂਰ ਕਰਨ ਦੀ ਲੋੜ ਹੈ, ਕਿਉਂਕਿ ਪੰਜਾਬ ਸਰਕਾਰ ਦੀ ਪਾਲਿਸੀ ਹੈ Zero Tolerance towards corruption, ਯਾਨੀ ਕਿ ਭ੍ਰਸ਼ਟਾਚਾਰ ਵਿਰੁੱਧ ਕੋਈ ਟੋਲਰੈਂਸ ਨਹੀਂ, ਇਹਨੂੰ ਬਰਦਾਸ਼ਤ ਨਹੀਂ ਕੀਤਾ ਜਾਣਾ। ਇਹ ਮਾਨ ਸਰਕਾਰ ਦੀ ਕਹਿੰਦੇ ਆ ਜੀ ਪਾਲਿਸੀ ਹੈ। ਤੇ ਇਸ ਕਰਕੇ ਜਿਹੜੇ RTO ਦੇ ਦਫ਼ਤਰ ਨੇ ਉਹਨਾਂ ਤੇ ਟਿਬਰੀ ਟਾਈਟ ਕੀਤੀ ਜਾਏ। ਇਹ ਉਹਨਾਂ ਨੇ ਬੇਨਤੀ ਕੀਤੀ Shaukat Rai, member Punjab Development Commission. ADGP SPS Parmar ਨੂੰ ਸਸਪੈਂਡ ਕਰਤਾ। ਉਹਨਾਂ ਦੇ ਨਾਲ ਦੋ ਹੋਰ ਅਫਸਰ ਸੀ ਜਿਹੜੇ ਕਿ ਵਿਜੀਲੈਂਸ ਬਿਊਰੋ 'ਚ ਹੀ ਲੱਗੇ ਹੋਏ ਸੀ। ਉਦੋਂ ਪਰਮਾਰ ਸਾਹਿਬ ਵੀ ਚੀਫ ਡਾਇਰੈਕਟਰ ਵਿਜੀਲੈਂਸ ਬਿਊਰੋ ਸੀ। ਹੁਣ ਉਹ ਜਿਹੜੇ ਦੋ ਬੰਦੇ ਸੀ ਉਹ ਵੀ ਰੀਇਨਸਟੇਟ ਹੋ ਗਏ, ਪਰਮਾਰ ਸਾਹਿਬ ਵੀ ਰੀਇਨਸਟੇਟ ਹੋ ਗਏ। ਪਰ ਪਰਮਾਰ 'ਚ ਇੱਕ ਵੱਖਰੀ ਗੱਲ ਹੈ। ਪਰਮਾਰ ਨੂੰ ਉਹਨਾਂ ਨੇ ਪਹਿਲਾਂ ਸ਼ੋਅ ਕਾਜ਼ ਨੋਟਿਸ ਜਾਰੀ ਕੀਤਾ। ਉਹ 'ਚ ਕਿਹਾ ਗਿਆ ਕਿਉਂਕਿ ਤੂੰ ਇੱਕ ਨਲਾਇਕ ਅਫਸਰ ਹੈ, ਤੂੰ ਡਿਸਓਬੀਡੀਐਂਟ ਹੈ, ਤੂੰ ਗ੍ਰੇਵ ਮਿਸਕੰਡਕਟ ਕੀਤਾ, ਸਰਕਾਰ ਦੇ ਹੁਕਮਾਂ ਦੀ ਪਾਲਣਾ ਨਹੀਂ ਕੀਤੀ, ਤੈਨੂੰ ਚਾਰਜ ਸ਼ੀਟ ਕਰਕੇ ਸਜ਼ਾ ਕਿਉਂ ਨਾ ਦਿੱਤੀ ਜਾਏ। ਇਹ ਸ਼ੋਅ ਕਾਜ਼ ਦਿੱਤਾ ਗਿਆ 21/4/25 ਨੂੰ। 22/4/25 ਨੂੰ ਪਰਮਾਰ ਨੇ ਇਹਦਾ ਜਵਾਬ ਦਿੱਤਾ। ਉਹ ਜਵਾਬ ਜਿਹੜਾ ਦਿੱਤਾ ਉਦੋਂ ਤੋਂ ਵੀ ਸਰਕਾਰ ਖੁਸ਼ ਨਾ ਹੋਈ। ਸਰਕਾਰ ਨੇ ਕਿਹਾ ਕਿ ਜਿਹੜੇ ਪਰਚੇ ਦਰਜ ਹੋਏ ਆ, FIR number 8 7/4/25, FIR number 18 ਇਹ ਵੀ 7/4 ਤੇ FIR number ਫੇਰ 18 7/4/25, ਇਹਦੇ ਵਿੱਚ ਤੁਸੀਂ ਕਾਰਵਾਈ ਨਹੀਂ ਕੀਤੀ ਸਮੇਂ ਸਿਰ। ਤਾਂ ਉਹਨਾਂ ਨੇ ਇਹ ਇਲਜ਼ਾਮ ਲਾਇਆ ਸਰਕਾਰ ਨੇ। ਚੀਫ ਸੈਕਟਰੀ ਦੇ ਅੰਡਰ ਆਉਂਦਾ ਵਿਜੀਲੈਂਸ ਵਿਭਾਗ, ਮੁੱਖ ਸਕੱਤਰ ਦੇ ਤਹਿਤ ਕੰਮ ਕਰਦੀ ਆ ਵਿਜੀਲੈਂਸ ਬਿਊਰੋ, ਤੇ ਇਹਦੀ ਜਿਹੜੀ ਉਦੋਂ ਸੈਕਟਰੀ ਸੀ ਉਹ ਸੀਗੀ ਮੈਡਮ ਗੁਰਪ੍ਰੀਤ ਸਪਰਾ। ਤੇ ਫੇਰ ਜੀ ਇਹਨਾਂ ਨੂੰ ਸਸਪੈਂਡ ਕਰਤਾ ਤੇ ਉਦੋਂ ਬਾਅਦ ਇਹਨਾਂ ਨੂੰ ਚਾਰਜ ਸ਼ੀਟ ਜਾਰੀ ਕਰ ਦਿੱਤੀ ਗਈ। ਉਹ ਜਿਹੜੇ ਚਾਰਜ ਸ਼ੀਟ ਵਾਲੇ ਮਾਮਲੇ ਹੁੰਦੇ ਆ, ਉਹਦੇ ਰੂਲਸ ਹੁੰਦੇ ਆ ਜੀ ਡਿਸਪਲਿਨਰੀ ਐਕਸ਼ਨ ਲੈਣ ਵਾਸਤੇ ਆਲ ਇੰਡੀਆ ਰੂਲਸ 1969, 1969 ਦੇ ਬਣੇ ਹੋਏ ਆ। ਤੇ ਜਦੋਂ ਪਰਮਾਰ ਸਾਹਿਬ ਨੇ ਜਵਾਬ ਦਿੱਤਾ ਸ਼ੋ ਕਾਜ਼ ਨੋਟਿਸ ਦਾ, ਉਹ ਚਾ ਉਹਨਾਂ ਨੇ ਕਿਹਾ, ਦੇਖੋ 7/4/25 ਨੂੰ ਅਸੀਂ ਸਾਰੇ ਸੂਬੇ ਦੇ ਵਿੱਚ ਕ੍ਰੈਕਡਾਊਨ ਕਰਤਾ, ਇੱਕ ਮੁਹਿੰਮ ਸ਼ੁਰੂ ਕਰਤੀ ਤੇ ਅਸੀਂ 16 ਪਰਚੇ ਦਰਜ ਕਰਤੇ ਇੱਕੋ ਦਿਨ 'ਚ, ਤੇ ਨਾਲ ਅਸੀਂ 22 ਵਿਅਕਤੀ ਗ੍ਰਿਫਤਾਰ ਕੀਤੇ। ਪਰ ਸਰਕਾਰ ਕਹਿੰਦੀ ਜਿਹੜੇ ਸੀਨੀਅਰ ਅਫਸਰ ਸੀ PCS, ਉਹ ਕਿਉਂ ਨਹੀਂ ਗ੍ਰਿਫਤਾਰ ਕੀਤੇ? ਤੇ ਫਿਰ ਅੱਗੇ ਕਹਿੰਦੇ ਆ ਜੀ, ਪਰਮਾਰ ਸਾਹਿਬ ਕਹਿੰਦੇ ਕਿ ਮੈਂ ਸਾਰੇ ਪਰਚਿਆਂ ਦੀ ਤਫਤੀਸ਼ ਚੰਗੀ ਤਰ੍ਹਾਂ ਆਪਣੀ ਨਿਗਰਾਨੀ ਹੇਠ ਕਰਵਾ ਰਿਹਾ ਸੀ ਤਾਂ ਕਿ ਅਦਾਲਤ ਦੇ ਵਿੱਚ ਉਹ ਪਰਚੇ ਖੜ ਸਕਣ, ਉਹਦੇ ਸਬੂਤ ਚੰਗੀ ਤਰ੍ਹਾਂ ਇਕੱਠੇ ਕੀਤੇ ਜਾ ਸਕਣ। ਪਰ ਸਰਕਾਰ ਕਹਿੰਦੀ ਤੂੰ ਤਾਂ ਏਜੰਟ ਵੀ ਨਹੀਂ ਫੜੇ, ਹੋਰ ਏਜੰਟ ਫੜਨੇ ਸੀ, ਇਹ PCS ਅਫਸਰ ਵੀ ਟੰਗਣੇ ਸੀ। ਖੈਰ, ਸਰਕਾਰ ਨੇ ਪਰਮਾਰ ਦੀ ਜਿਹੜੀ ਐਕਸਪਲੇਨੇਸ਼ਨ ਸੀ ਜਾਂ ਜਿਹੜਾ ਉਹਨਾਂ ਨੇ ਸਪਸ਼ਟੀਕਰਨ ਦਿੱਤਾ, ਉਹਨੂੰ ਰੱਦ ਕਰਤਾ।